ਗੱਲ ਹੈ ਜਿਹੜੀ ਉਹ ਰਾਜੋਆਣਾ ਦੀ ਸਜ਼ਾ ਦੇ ਬਾਰੇ ਕਰਾਂਗੇ, ਜਿਸ ਤੇ ਸੁਪਰੀਮ ਕੋਰਟ 'ਚ ਅੱਜ ਸੁਣਵਾਈ ਹੋਈ ਹੈ। ਕੇਂਦਰ ਦੇ ਵੱਲੋਂ ਆਪਣੀ ਰਿਪੋਰਟ ਹੈ ਜਿਹੜੀ ਉਹ ਸੌਂਪ ਦਿੱਤੀ ਗਈ ਹੈ।
ਅਦਾਲਤ ਨੇ ਫੈਸਲਾ ਕੀਤਾ ਕਿ ਮਾਮਲਾ ਜਿਹੜਾ ਹੈਗਾ ਰਾਸ਼ਟਰਪਤੀ ਕੋਲ ਭੇਜਿਆ ਜਾਂਦਾ ਹੈ ਕਿ ਫਾਂਸੀ ਦੀ ਸਜ਼ਾ ਦੇ ਮਾਮਲੇ ਤੇ ਕੀ ਫੈਸਲਾ ਲੈਣਾ ਚਾਹੀਦਾ, ਨਹੀਂ ਲੈਣਾ ਚਾਹੀਦਾ। ਕੇਂਦਰ ਸਰਕਾਰ ਨੂੰ ਪੁੱਛਿਆ ਗਿਆ ਕਿ ਇੰਨਾ ਸਮਾਂ ਨਿਕਲ ਗਿਆ, ਭਾਈ ਰਾਜੋਆਣਾ ਦੀ ਫਾਂਸੀ ਦੇਣ ਦੇ ਮਾਮਲੇ 'ਚ ਕੋਈ ਫੈਸਲਾ ਕਿਉਂ ਨਹੀਂ ਲਿਆ ਗਿਆ? ਲੱਗਦਾ ਕਿ ਇਸ ਮਾਮਲੇ ਨੂੰ ਹੋਰ ਲੰਬਾ ਸਮਾਂ ਲਟਕਾਇਆ ਨਹੀਂ ਜਾਏਗਾ।
ਪੰਜਾਬ ਦੇ 13 ਮੰਤਰੀ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ। ਉਹਨਾਂ ਇਲਾਕਿਆਂ ਦੇ ਵਿੱਚ ਪੁਨਰ ਜਿਹੜਾ ਆਵਾਸ ਹੈ ਉਸ ਦੇ ਤਹਿਤ, ਮਿਸ਼ਨ ਦੇ ਤਹਿਤ ਚੈੱਕ ਵੰਡੇ ਗਏ।
ਯਾਨੀ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਉਹਦੀ ਪਹਿਲ ਕਦਮੀ ਮੁੱਖ ਮੰਤਰੀ ਵੱਲੋਂ ਆਪਣੇ ਤੌਰ ਤੇ ਕੀਤੀ ਗਈ। ਕਹਿੰਦੇ 27 ਰੁਪਏ ਦੇ ਰਾਹਤ ਚੈੱਕ ਆਏ, ਇਹਦਾ 25 ਰੁਪਏ ਦਾ ਰਾਹਤ ਚੈੱਕ ਆਇਆ, ਉਹ ਵੀ ਕਦੋਂ? ਸਾਲ ਸਾਲ, ਡੇਢ ਡੇਢ ਸਾਲ ਬਾਅਦ। ਕਾਫੀ ਦਿਨਾਂ ਤੋਂ ਹਰਿਆਣਾ ਦੇ ਅੰਦਰ ਜਿਹੜੀ ਝੋਨੇ ਦੀ ਫਸਲ ਦੀ ਚੁਕਾਈ ਨਹੀਂ ਹੋ ਰਹੀ, ਮੰਡੀਆਂ ਨੱਕੋ ਨੱਕ ਭਰੀਆਂ ਪਈਆਂ। ਥੱਪੜ ਦੇ ਨਾਲ ਜੋੜ ਕੇ ਕਿਸਾਨਾਂ ਦੀ ਪੀੜਾ ਨੂੰ ਘਟਾਇਆ ਨਹੀਂ ਜਾ ਸਕਦਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਹੈ ਜਿਹੜੀ ਕੁਝ ਅਹਿਮ ਵਿਸ਼ਿਆਂ ਤੇ ਕਰਾਂਗੇ। ਹਰ ਰੋਜ਼ ਦੀ ਤਰ੍ਹਾਂ ਕੁਝ ਅਹਿਮ ਵਿਸ਼ੇ ਨੇ ਕਿ ਰਾਜੋਆਣਾ ਹੁਣਾਂ ਦੀ ਜੋ ਸਜ਼ਾ ਹੈ ਉਸ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇਸ ਤੋਂ ਇਲਾਵਾ 13 ਮੰਤਰੀ ਨੇ ਜਿਹੜੇ ਉਹ ਇਸ ਸਮੇਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੰਡ ਰਹੇ ਨੇ ਚੈੱਕ ਲਗਾਤਾਰ, ਪੰਜਾਬ ਦੇ ਉਹਨਾਂ ਲੋਕਾਂ ਦੀ ਮਦਦ ਜੋ ਕਿ ਹੜ੍ਹਾਂ ਦੇ ਵਿੱਚ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ। ਇਸ ਤੋਂ ਇਲਾਵਾ ਮੰਤਰੀ ਸ਼ਿਵਰਾਜ ਨੇ ਜਿਹੜੇ ਉਹ ਵੀ ਕੱਲ੍ਹ ਆਏ ਸਨ, ਕਿਸ ਤਰ੍ਹਾਂ ਦੀ ਗੱਲਬਾਤ ਰਹੀ, ਸੋ ਇਹਨਾਂ ਸਾਰੇ ਵਿਸ਼ਿਆਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਬਹੁਤ ਧੰਨਵਾਦ। ਬਹੁਤ ਅਹਿਮ ਮੁੱਦੇ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਅਹਿਮ ਸਵਾਲ ਹੈ। ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਹੈ ਜਿਹੜੀ ਉਹ ਰਾਜੋਆਣਾ ਦੀ ਸਜ਼ਾ ਦੇ ਬਾਰੇ ਕਰਾਂਗੇ, ਜਿਸ ਤੇ ਸੁਪਰੀਮ ਕੋਰਟ 'ਚ ਅੱਜ ਸੁਣਵਾਈ ਹੋਈ ਹੈ। ਕੇਂਦਰ ਦੇ ਵੱਲੋਂ ਆਪਣੀ ਰਿਪੋਰਟ ਹੈ ਜਿਹੜੀ ਉਹ ਸੌਂਪ ਦਿੱਤੀ ਗਈ ਹੈ। ਹਾਲਾਂਕਿ ਇਹ ਮਾਮਲਾ ਕੇਂਦਰ ਤੇ ਸੁਪਰੀਮ ਕੋਰਟ ਦੇ ਵਿੱਚ ਜਿਸ ਤਰ੍ਹਾਂ ਦੀ ਕਾਰਵਾਈ ਹੋਈ, ਰਾਸ਼ਟਰਪਤੀ ਦੇ ਕੋਲ ਮਾਮਲਾ ਗਿਆ, ਇਸੇ ਕਰਕੇ ਲਮਕਿਆ ਹੋਇਆ। ਸੋ ਕਿਵੇਂ ਦੇਖਦੇ ਹੋ ਇਸ ਨੂੰ?
ਬਹੁਤ ਅਹਿਮ ਤੇ ਸੰਵੇਦਨਸ਼ੀਲ ਮੁੱਦਾ ਜਿਹਦਾ ਤੁਸੀਂ ਜ਼ਿਕਰ ਕੀਤਾ। ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ, ਮਰਹੂਮ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ, ਉਹਨਾਂ ਦੇ ਕਤਲ ਕੇਸ ਨਾਲ ਸੰਬੰਧਿਤ ਮਾਮਲਾ ਹੈ। 1995 ਚ ਉਹਨਾਂ ਦਾ ਕਤਲ ਹੋਇਆ ਤੇ ਉਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਤੇ ਕੋਈ ਨਾ ਕੋਈ ਅਦਾਲਤੀ ਪ੍ਰਕਿਰਿਆ ਜਿਹੜੀ ਹੈਗੀ ਹੈ ਤੁਰੀ ਆ ਰਹੀ ਹੈ।
ਜਿਹੜੇ ਵਿਅਕਤੀਆਂ ਨੂੰ ਇਸ ਮਾਮਲੇ 'ਚ ਨਾਮਜ਼ਦ ਕੀਤੇ ਗਏ, ਸਜ਼ਾਵਾਂ ਦਿੱਤੀਆਂ ਗਈਆਂ, ਉਹਨਾਂ 'ਚ ਭਾਈ ਰਾਜੋਆਣਾ ਵੀ ਸ਼ਾਮਲ ਸੀ। ਭਾਈ ਰਾਜੋਆਣਾ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਇਸ ਮਾਮਲੇ ਦੇ ਉੱਤੇ ਪੰਜਾਬ 'ਚ ਬਹੁਤ ਵੱਡਾ ਪ੍ਰੋਟੈਸਟ ਹੋਇਆ, ਰੋਸ ਪ੍ਰਗਟਾਵੇ ਹੋਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, akalidal ਵੱਲੋਂ ਰੋਸ ਪ੍ਰਗਟਾਵੇ ਕੀਤੇ ਗਏ। ਉਹ ਸਾਰੇ ਕਸ ਦੇ ਚਲਦਿਆਂ ਆਖਰਕਾਰ ਜਿਹੜਾ ਹੈਗਾ 2012 ਦੇ ਵਿੱਚ ਜਾ ਕੇ ਅਦਾਲਤ ਨੇ ਫੈਸਲਾ ਕੀਤਾ ਕਿ ਮਾਮਲਾ ਜਿਹੜਾ ਹੈਗਾ ਰਾਸ਼ਟਰਪਤੀ ਕੋਲ ਭੇਜਿਆ ਜਾਂਦਾ ਹੈ ਕਿ ਫਾਂਸੀ ਦੀ ਸਜ਼ਾ ਦੇ ਮਾਮਲੇ ਤੇ ਕੀ ਫੈਸਲਾ ਲੈਣਾ ਚਾਹੀਦਾ, ਨਹੀਂ ਲੈਣਾ ਚਾਹੀਦਾ। ਯਾਨੀ ਫਾਂਸੀ ਦੀ ਸਜ਼ਾ ਤੇ ਆਰਜ਼ੀ ਤੌਰ ਤੇ ਰੋਕ, ਪਰ ਨਾਲ ਹੀ ਰਾਏ ਮੰਗ ਲਈ ਗਈ। ਰਾਸ਼ਟਰਪਤੀ ਦਾ ਜਿਹੜਾ ਇੱਕ ਸਿਸਟਮ ਹੁੰਦਾ ਹੈ, ਉਹਨਾਂ ਨੇ ਆਪਣੇ ਤੌਰ ਤੇ ਦਾ ਫੈਸਲਾ ਲੈਣਾ ਨਹੀਂ ਹੁੰਦਾ। ਉਹਨਾਂ ਨੇ ਕੇਂਦਰ ਸਰਕਾਰ ਕੋਲ ਭੇਜਤਾ ਮਾਮਲਾ। ਹੁਣ ਕੇਂਦਰ ਸਰਕਾਰ ਨੇ 2012 ਤੋਂ ਲੈ ਕੇ ਹੁਣ ਆਪਾਂ 25 ਚ ਗੱਲ ਕਰ ਰਹੇ, ਜੋ ਸੁਪਰੀਮ ਕੋਰਟ 'ਚ ਸੁਣਵਾਈ ਅੱਜ ਦੀ ਅਦਾਲਤ ਦਾ ਆਪਾਂ ਜਿੱਦਾਂ ਜ਼ਿਕਰ ਕੀਤਾ, ਉਦੋਂ ਤੱਕ ਕੋਈ ਫੈਸਲਾ ਨਹੀਂ ਲਿਆ ਗਿਆ। ਹੁਣ ਪਿਛਲੀ ਜਿਹੜੀ ਪੇਸ਼ੀ ਸੀ, ਉਹਦੇ 'ਚ ਸੁਪਰੀਮ ਕੋਰਟ ਵੱਲੋਂ ਕੇਂਦਰ ਸਰਕਾਰ ਨੂੰ ਪੁੱਛਿਆ ਗਿਆ ਕਿ ਇੰਨਾ ਸਮਾਂ ਨਿਕਲ ਗਿਆ, ਭਾਈ ਰਾਜੋਆਣਾ ਦੀ ਫਾਂਸੀ ਦੇਣ ਦੇ ਮਾਮਲੇ 'ਚ ਕੋਈ ਫੈਸਲਾ ਕਿਉਂ ਨਹੀਂ ਲਿਆ ਗਿਆ? ਕਹਿੰਦੇ ਅਸੀਂ ਤਾਂ ਰੋਕਿਆ ਨਹੀਂ ਕਿ ਫਾਂਸੀ ਸਜ਼ਾ ਹੋਵੇ ਜਾਂ ਨਾ ਹੋਵੇ, ਫਿਰ ਕਿਸ ਵਜ੍ਹਾ ਤੇ ਕਿਸ ਕਾਰਨ ਇਹ ਫਾਂਸੀ ਦੀ ਸਜ਼ਾ ਰੋਕੀ ਗਈ ਹੈ? ਜੇ ਰੋਕੀ ਗਈ ਹੈ ਤਾਂ ਕਿਉਂ ਰੋਕੀ ਗਈ ਹੈ? ਇਹਦਾ ਜਵਾਬ ਮੰਗਿਆ ਗਿਆ ਕੇਂਦਰ ਕੋਲੋਂ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਕੇਂਦਰ ਨੇ ਇਸ ਮੁੱਦੇ ਤੇ ਜਵਾਬ ਦੇਣਾ ਤਾਂ ਤੈਅ ਹੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਅਗਲੇ ਦਿਨਾਂ ਸਥਿਤੀ ਹੋਰ ਸਪਸ਼ਟ ਹੋਏਗੀ। ਇਹ ਗੱਲ ਬੜੀ ਸਾਫ਼ ਹੈ ਕਿ ਕੇਂਦਰ ਦੇ ਜਵਾਬ ਦੇ ਮੱਦੇਨਜ਼ਰ ਸੁਪਰੀਮ ਕੋਰਟ ਦਾ ਸਾਰਾ ਫੈਸਲੇ ਤੇ ਤਾਂ ਨਜ਼ਰਸਾਨੀ ਕੀਤੀ ਜਾ ਰਹੀ ਹੈ। ਇਹ ਗੱਲ ਤੈਅ ਹੁੰਦੀ ਨਜ਼ਰ ਆ ਰਹੀ ਹੈ ਕਿ ਅਗਲੇ ਦਿਨ ਭਾਈ ਰਾਜੋਆਣਾ ਦੇ ਮਾਮਲੇ 'ਚ ਬਹੁਤ ਹੀ ਅਹਿਮ ਹੈ। ਭਾਈ ਰਾਜੋਆਣਾ ਦੇ ਮਾਮਲੇ 'ਚ ਫੈਸਲਾ ਹੋਣਾ ਸੁਭਾਵਿਕ ਹੈ, ਕਿਉਂਕਿ ਸੁਪਰੀਮ ਕੋਰਟ ਨੇ ਜਿਸ ਤਰ੍ਹਾਂ ਇਸ ਦਾ ਨੋਟਿਸ ਲਿਆ, ਲੱਗਦਾ ਕਿ ਇਸ ਮਾਮਲੇ ਨੂੰ ਹੋਰ ਲੰਬਾ ਸਮਾਂ ਲਟਕਾਇਆ ਨਹੀਂ ਜਾਏਗਾ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਗੱਲ ਕਰ ਲਈਏ, ਉਹ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਫਾਂਸੀ ਦੀ ਸਜ਼ਾ ਜਿਹੜੀ ਉਹ ਉਮਰ ਕੈਦ 'ਚ ਤਬਦੀਲ ਹੋਣੀ ਚਾਹੀਦੀ ਹੈ। ਔਰ ਉਸ ਦੇ ਚਲਦਿਆਂ ਵੀ ਉਹ ਕਹਿੰਦੇ ਕਿ 28 29 ਸਾਲ ਹੋ ਗਏ ਆ ਭਾਈ ਰਾਜੋਆਣਾ ਨੂੰ ਜੇਲ੍ਹ 'ਚ ਬੈਠਿਆਂ, ਸਜ਼ਾ ਤਾਂ ਉਹਨਾਂ ਨੇ ਭੁਗਤ ਹੀ ਲਈ ਹੈ, ਤੇ ਮਾਨਵੀ ਅਧਿਕਾਰਾਂ ਤੇ ਉਹਦੇ ਮੁਤਾਬਕ ਫੈਸਲਾ ਲਏ ਜਾਣ ਦੀ ਲੋੜ ਹੈ। ਇਹ ਸਾਰੇ ਗੱਲ ਦੇ ਚੱਲਦਿਆਂ ਗੱਲ ਹੋਰ ਵੀ ਅਹਿਮ ਹੈ ਕਿ ਬੀਤੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਕਈ ਹੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮੈਂਬਰ ਸਾਹਿਬਾਨ ਹੈ, ਉਹਨਾਂ ਵੱਲੋਂ ਇਸੇ ਮਾਮਲੇ ਨੂੰ ਲੈ ਕੇ ਰਾਜੋਆਣਾ ਨਾਲ ਮੁਲਾਕਾਤ ਕੀਤੀ ਗਈ ਪਟਿਆਲਾ ਜੇਲ੍ਹ 'ਚ। ਕੀ ਚਰਚਾ ਹੋਈ ਹੈ, ਕੀ ਨਹੀਂ ਹੋਈ, ਤਾਂ ਬਾਹਰ ਨਹੀਂ ਆਇਆ ਮਾਮਲਾ, ਪਰ ਇਹ ਗੱਲ ਜ਼ਰੂਰ ਸਪਸ਼ਟ ਹੈ ਕਿ ਮੁੱਦਾ ਇਹੀ ਹੋਏਗਾ। ਸੋ ਚਾਹੇ ਸੁਪਰੀਮ ਕੋਰਟ ਹੈ, SGPC ਹੈ, ਭਾਈ ਰਾਜੋਆਣਾ, ਇਸ ਮਾਮਲੇ ਤੇ ਹੁਣ ਸਾਰੇ ਕੋਈ ਨਾ ਕੋਈ ਚਾਹੁੰਦਾ ਕਿ ਮਾਮਲੇ ਦਾ ਨਿਬੇੜਾ ਹੋਣਾ ਚਾਹੀਦਾ। ਸੋ ਆਉਣ ਵਾਲੇ ਦਿਨ ਭਾਈ ਰਾਜੋਆਣਾ ਦੇ ਕੇਸ ਦੇ ਮਾਮਲੇ 'ਚ ਬਹੁਤ ਹੀ ਅਹਿਮ ਤੇ ਸੰਵੇਦਨਸ਼ੀਲ ਕਹੇ ਜਾ ਸਕਦੇ ਆ। ਆਖਰ ਫੈਸਲਾ ਸੁਪਰੀਮ ਕੋਰਟ ਵੱਲੋਂ ਆਏਗਾ, ਪਰ ਇਹ ਹੁਣ ਲੱਗਦਾ ਕਿ ਬਹੁਤਾ ਲੰਬਾ ਸਮਾਂ ਮਾਮਲਾ ਕੀ ਰਾਹਤ ਮਿਲਦੀ ਹੈ ਜਾਂ ਨਹੀਂ ਮਿਲਦੀ, ਸੁਪਰੀਮ ਕੋਰਟ ਦੇ ਹੱਥ 'ਚ ਹੈ, ਪਰ ਫੈਸਲਾ ਲਾਜ਼ਮੀ ਹੈ ਕਿ ਅਗਲੀਆਂ ਤਰੀਕਾਂ 'ਚ ਆਉਣ ਦੀ ਉਮੀਦ ਕੀਤੀ ਜਾ ਸਕਦੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਜਿਹੜਾ ਉਹ ਕਰਾਂਗੇ ਕਿ ਪੰਜਾਬ ਦੇ 13 ਮੰਤਰੀ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ। ਉਹਨਾਂ ਇਲਾਕਿਆਂ ਦੇ ਵਿੱਚ ਪੁਨਰ ਜਿਹੜਾ ਆਵਾਸ ਹੈ ਉਸ ਦੇ ਤਹਿਤ, ਮਿਸ਼ਨ ਦੇ ਤਹਿਤ ਚੈੱਕ ਵੰਡੇ ਗਏ, ਮਦਦ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਦੀ ਕੀਤੀ ਗਈ। ਮੁੱਖ ਮੰਤਰੀ ਮਾਨ ਕਹਿੰਦੇ ਸਨ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਲੋਕਾਂ ਨੂੰ ਮੁਆਵਜ਼ਾ ਦੇ ਦਿੱਤਾ ਜਾਏਗਾ। ਸੋ ਆਪਣੀ ਕਹਿਣੀ ਹੈ ਜਿਹੜੀ ਗੱਲ ਉਹ ਉਸ ਨੂੰ ਪੁਗਾਉਂਦੇ ਨਜ਼ਰ ਆ ਰਹੇ ਨੇ ਮੁੱਖ ਮੰਤਰੀ। ਕਿਵੇਂ ਦੇਖਦੇ ਹੋ ਇਹਨਾਂ ਫੰਡਾਂ ਨੂੰ?
ਬਿਲਕੁਲ ਸਹੀ ਗੱਲ ਤੁਸੀਂ ਕਹਿ ਰਹੇ ਹੋ। ਜਿੱਦਾਂ ਮੁੱਖ ਮੰਤਰੀ bhagwantmann ਨੇ ਐਲਾਨ ਕੀਤਾ ਸੀ ਕਿ ਜਿਹੜੇ ਦੀਵਾਲੀ ਦੇ ਦੀਪਿਕਾ, ਹਾਲਾਂਕਿ ਦੁੱਖ ਤਾਂ ਆਈ ਹੈ, ਪਰ ਉਹਨਾਂ 'ਚ ਰੋਸ਼ਨੀ ਤੇ ਲੌ ਜਿਹੜੀ ਹੈਗੀ ਹੈ ਉਹ ਪੈਣੀ ਚਾਹੀਦੀ ਹੈ। ਇੱਕ ਦੋ ਦਿਨ ਪਹਿਲਾਂ ਮੁੱਖ ਮੰਤਰੀ ਨੇ ਆਪ ਕੋਸ਼ਿਸ਼ ਕੀਤੀ, ਅਜਨਾਲਾ 'ਚ ਜਾ ਕੇ ਉਹਨਾਂ ਨੇ ਇੱਕ ਵੱਡਾ ਰਾਹਤ ਜਿਹੜਾ ਤਕਰੀਬਨ 650 ਤੋਂ ਉੱਪਰ ਪਰਿਵਾਰ ਹੈ ਜਿਹੜੇ ਵੱਖ-ਵੱਖ ਕਾਰਨਾਂ ਕਰਕੇ ਹੜ੍ਹਾਂ ਕਾਰਨ ਪੀੜਤ ਪਰਿਵਾਰ ਹੈ, ਉਹਨਾਂ ਨੂੰ ਰਾਹਤ ਦਿੱਤੀ ਗਈ, ਚਾਹੇ ਉਹਨਾਂ ਡੰਗਰਾਂ ਦਾ ਨੁਕਸਾਨ ਹੋਇਆ, ਚਾਹੇ ਫਸਲਾਂ ਦਾ ਨੁਕਸਾਨ ਹੋਇਆ, ਚਾਹੇ ਘਰਾਂ ਦਾ ਨੁਕਸਾਨ ਹੋਇਆ। ਜਾਣੀ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਉਹਦੀ ਪਹਿਲ ਕਦਮੀ ਮੁੱਖ ਮੰਤਰੀ ਵੱਲੋਂ ਆਪਣੇ ਤੌਰ ਤੇ ਕੀਤੀ ਗਈ। ਕੈਬਨਿਟ ਦੇ ਵਿੱਚ ਵੀ ਬਕਾਇਦਾ ਇਸ ਮਾਮਲੇ ਤੇ ਪਹਿਲਾਂ ਪ੍ਰਵਾਨਗੀ ਲਈ ਗਈ, ਮੋਹਰ ਲਾਈ ਗਈ ਕਿ ਵੀ ਇੰਨਾ ਮਕਾਨਾਂ ਲਈ ਪੈਸਾ, ਇੰਨਾ ਫਸਲਾਂ ਲਈ ਪੈਸਾ, ਕੇਂਦਰ ਦਾ ਹਿੱਸਾ, ਪੰਜਾਬ ਦਾ ਹਿੱਸਾ, ਸਾਰਾ ਕੁਝ ਤੈਅ ਕਰਨ ਤੋਂ ਬਾਅਦ ਪੰਜਾਬ ਸਰਕਾਰ ਤੁਰ ਪਈ ਇਸ ਪਾਸੇ ਵੱਲ ਨੂੰ। ਤੇ ਹੁਣ ਅੱਜ ਆਪਾਂ ਅੱਜ ਦਾ ਜ਼ਿਕਰ ਕਰ ਰਹੇ ਹਾਂ ਤਾਂ ਘੱਟੋ ਘੱਟ 13 ਜਿਹੜੇ ਕੈਬਨਿਟ ਮੰਤਰੀ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ, ਜ਼ਿਲ੍ਹਿਆਂ 'ਚ ਇਸ ਵੇਲੇ ਰਾਹਤ ਸਮੱਗਰੀ ਚੈੱਕ ਵੰਡ ਰਹੇ ਆ। ਜਾਣੀ ਘੱਟੋ ਘੱਟ ਇੱਕ ਮੈਸੇਜ ਜ਼ਰੂਰ ਲੋਕਾਂ ਨੂੰ ਜਾ ਰਿਹਾ। ਮੁੱਖ ਮੰਤਰੀ bhagwantmann ਨੇ ਇਹ ਗੱਲ ਜਦੋਂ ਉਹ ਆਪਣੇ ਚੈੱਕ ਵੰਡਣ ਗਏ ਸੀ ਔਰ ਰਾਹਤ ਦਾ ਸੁਨੇਹਾ ਦੇਣ ਗਏ ਤਾਂ ਉਹਨਾਂ ਨੇ ਗੱਲ ਬੜੀ ਸਪਸ਼ਟ ਤੌਰ ਤੇ ਕਹੀ ਕਿ ਪਿੱਛੇ ਵੀ ਸਰਕਾਰਾਂ ਰਹੀਆਂ, ਪਹਿਲਾਂ ਵੀ ਕਹਿੰਦੇ ਹਨੇਰੀਆਂ ਆ ਗਈਆਂ, ਪਹਿਲਾਂ ਵੀ ਬੱਦਲ ਫਟਦੇ ਰਹੇ ਆ, ਪਹਿਲਾਂ ਵੀ ਦਰਿਆ ਉਛਲਦੇ ਰਹੇ ਆ, ਹੜ੍ਹ ਆਉਂਦੇ ਰਹੇ ਆ, ਪਰ ਕਹਿੰਦੇ ਜਿਸ ਤਰ੍ਹਾਂ ਅਸੀਂ ਵਾਅਦਾ ਕੀਤਾ ਸੀ, ਦੇਖੋ ਕੁਦਰਤੀ ਆਫਤ ਤਾਂ ਕਈ ਵਾਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਪੰਜਾਬ ਸਰਕਾਰ ਨੇ ਮੌਜੂਦਾ ਸਰਕਾਰ ਦੀ ਉਹ ਗੱਲ ਕਰ ਰਹੀ ਕਿ ਜੋ ਫੈਸਲਾ ਕੀਤਾ ਅਸੀਂ ਦੇਖੋ ਦੀਵਾਲੀ ਤੋਂ ਪਹਿਲਾਂ ਕਿਹਾ ਸੀ ਤੇ ਦੀਵਾਲੀ ਤੋਂ ਪਹਿਲਾਂ ਰਾਹਤ ਵੰਡਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਪਿਛਲੀਆਂ ਸਰਕਾਰਾਂ ਵੀ ਸੀ, ਕਹਿੰਦੇ ਤੁਹਾਡੇ ਚੋਂ ਵੀ ਕਈ ਬੈਠੇ ਹੋਣਗੇ ਇੱਥੇ, ਕਹਿੰਦੇ 27 ਰੁਪਏ ਦੇ ਰਾਹਤ ਚੈੱਕ ਆਏ, ਕਹਿੰਦੇ 25 ਰੁਪਏ ਦਾ ਰਾਹਤ ਚੈੱਕ ਆਇਆ, ਉਹ ਵੀ ਕਦੋਂ? ਸਾਲ ਸਾਲ, ਡੇਢ ਡੇਢ ਸਾਲ ਬਾਅਦ। ਇਹ ਤੋਂ ਵੱਧ ਪੈਸਾ ਤਾਂ ਉਹ ਕਹਿੰਦੇ ਕਿ ਜਦੋਂ ਤੁਸੀਂ ਕਿਧਰੇ ਮੋਟਰਸਾਈਕਲ ਤੇ ਜਾਂ ਕਿਧਰੇ ਕਿਸੇ ਬੈਂਕ ਵਿੱਚ ਖਾਤਾ ਖੁਲ੍ਹਾਉਣ ਜਾਂਦੇ ਹੋਵੋਗੇ, ਉਹ ਤੋਂ ਵਧੇਰੇ ਖਰਚ ਤਾਂ ਉਦੋਂ ਹੀ ਆ ਜਾਂਦਾ ਹੋਵੇਗਾ। ਸੋ ਮੁੱਖ ਮੰਤਰੀ ਨੇ ਸੁਨੇਹਾ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ ਕਿ ਜਿਹੜੇ ਪਰਿਵਾਰ ਪੀੜਤ ਹੈ, ਲੱਖਾਂ ਪਰਿਵਾਰ ਪ੍ਰਭਾਵਿਤ ਆ, ਅਸੀਂ ਉਹਨਾਂ ਨੂੰ ਰਾਹਤ ਦੇਣ ਦਾ ਉਪਰਾਲਾ ਸ਼ੁਰੂ ਕਰ ਰਹੇ ਹਾਂ। ਅੱਜ 13 ਮੰਤਰੀ ਉਸੇ ਫੈਸਲੇ ਤੇ ਮੋਹਰ ਲਾਉਂਦੇ ਨਜ਼ਰ ਆ ਰਹੇ ਆ ਕਿ ਵੱਖ-ਵੱਖ ਖੇਤਰਾਂ 'ਚ, ਵੱਖ-ਵੱਖ ਇਲਾਕਿਆਂ 'ਚ ਜਾ ਕੇ ਉਹ ਹੜ੍ਹ ਪੀੜਤਾਂ ਦੀ ਸੁਣਵਾਈ ਕਰ ਰਹੇ ਆ, ਚੈੱਕ ਦੇ ਰਹੇ ਆ, ਰਾਹਤ ਦੇ ਰਹੇ ਆ।
ਜੀ
ਘੱਟੋ ਘੱਟ ਲੋਕਾਂ ਨੂੰ ਇੱਕ ਢਾਰਸ ਜ਼ਰੂਰ ਬੱਝੀ ਹੈ ਕਿ ਮੁੱਖ ਮੰਤਰੀ bhagwantmann ਦੀ ਸਰਕਾਰ ਇਸ ਪੀੜਾ ਦੀ ਘੜੀ 'ਚ ਸਾਡੇ ਨਾਲ ਖੜੀ ਹੈ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਵੱਡੀ ਖਬਰ ਦਾ ਕਰਾਂਗੇ। ਗੁਰਨਾਮ ਚੜੂਨੀ ਇੱਕ ਵੱਡੇ kissanleader ਨੇ, ਉਹਨਾਂ ਦੇ ਵੱਲੋਂ ਹਰਿਆਣਾ ਦੇ ਵਿੱਚ ਇੱਕ ਅਧਿਕਾਰੀ ਜੋ ਕਿ DFO ਅਧਿਕਾਰੀ ਸੀ, ਉਸ ਨੂੰ ਥੱਪੜ ਮਾਰ ਦਿੱਤਾ ਗਿਆ। ਥੱਪੜ ਮਾਰਨ ਦਾ ਮਾਮਲਾ ਜਿਹੜਾ ਉਹ ਇਸ ਸਮੇਂ ਸੁਰਖੀਆਂ ਦਾ ਹਿੱਸਾ ਬਣ ਚੁੱਕਿਆ ਹੈ। ਕੀ ਇਹ ਸਾਰਾ ਮਾਮਲਾ ਤੇ ਕੀ ਲੱਗਦਾ ਕਿ ਅੱਗੇ ਇਸ ਮਾਮਲੇ 'ਚ ਕਿਸ ਤਰ੍ਹਾਂ ਦੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਚੜੂਨੀ ਉਹਨਾਂ ਨੂੰ?
ਜੀ ਦੇਖੋ, ਗੁਰਨਾਮ ਸਿੰਘ ਚੜੂਨੀ ਜਿਹੜਾ ਹੈਗਾ ਇੱਕ ਜਾਣੇ ਪਛਾਣੇ ਕਿਸਾਨ ਆਗੂ ਆ, ਹਰਿਆਣਾ ਦੇ ਆਗੂ ਆ, ਜੋ ਦਿੱਲੀ ਅੰਦੋਲਨ ਸੀ ਉਦੋਂ ਵੀ ਇਹਨਾਂ ਦਾ ਨਾਮ ਉੱਭਰ ਕੇ ਸਾਹਮਣੇ ਆਇਆ ਸੀ। ਪਰ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਜਿਸ ਕਦਰ ਮੀਡੀਆ 'ਚ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਮੀਡੀਆ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਉੱਥੇ ਮਾਮਲਾ ਸੀ ਕਿ ਪਿਛਲੇ ਕਾਫੀ ਦਿਨਾਂ ਤੋਂ ਹਰਿਆਣਾ ਦੇ ਅੰਦਰ ਜਿਹੜੀ ਝੋਨੇ ਦੀ ਫਸਲ ਦੀ ਚੁਕਾਈ ਨਹੀਂ ਹੋ ਰਹੀ, ਮੰਡੀਆਂ ਨੱਕੋ ਨੱਕ ਭਰੀਆਂ ਪਈਆਂ, ਕਿਸਾਨਾਂ ਲਈ ਦਿੱਕਤ ਹੈ ਕਿ ਆਪਣੀ ਫਸਲ ਲੈ ਕੇ ਆ ਕੇ ਕਿੱਥੇ ਢੇਰੀ ਕਰਨ, ਕੋਈ ਸੁਣਵਾਈ ਨਹੀਂ। ਉਹਦੇ ਚੱਲਦਿਆਂ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਔਰ ਕੁਰੂਕਸ਼ੇਤਰ ਦੇ ਅੰਦਰ ਜਿਹੜਾ ਹੈਗਾ ਗੁਰਨਾਮ ਸਿੰਘ ਚੜੂਨੀ ਦੀ ਅਗਵਾਈ ਦੇ ਹੇਠ ਕਿਸਾਨਾਂ ਵੱਲੋਂ ਰੋਸ ਪ੍ਰਗਟਾਵਾ ਕੀਤਾ ਜਾ ਰਿਹਾ ਸੀ।
ਜੀ।
ਉੱਥੇ ਕਹਿੰਦੇ ਕਿ ਜਿਹੜਾ ਫੂਡ ਐਂਡ ਸਪਲਾਈ ਅਧਿਕਾਰੀ ਆ ਉਹਦੇ ਨਾਲ ਕਿਤੇ ਬਹਿਸੋ ਬਹਿਸੀ ਗਰਮੋ ਗਰਮੀ ਹੋਈ ਤੇ ਜਿਹੜੀ ਮੀਡੀਆ ਦੀ ਰਿਪੋਰਟ ਹੈ ਜਿਹਦੇ ਮੁਤਾਬਕ ਕਿਹਾ ਜਾ ਰਿਹਾ ਕਿ ਚੜੂਨੀ ਜੀ ਨੇ ਥੱਪੜ ਜੜਤਾ ਉਸ ਅਧਿਕਾਰੀ ਦੇ। ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ। ਹਿਰਾਸਤ 'ਚ ਲੈਣ ਤੋਂ ਬਾਅਦ ਉਹਨਾਂ ਅੱਗੇ ਪੁਲਿਸ ਕਾਰਵਾਈ ਕੀ ਕਰਦੀ ਹੈ ਉਹ ਤਾਂ ਦੇਖਿਆ ਜਾਏਗਾ। ਪਰ ਜਿੱਥੋਂ ਤੱਕ ਥੱਪੜ ਦਾ ਮਾਮਲਾ ਹੈ, ਉਹਨਾਂ ਨੇ ਗੁੱਸੇ 'ਚ ਆ ਕੇ ਕੀਤਾ, ਕਿਸ ਤਰ੍ਹਾਂ ਕੀਤਾ ਜਾਂ ਕਿਹੋ ਜਿਹੀਆਂ ਪ੍ਰਸਥਿਤੀਆਂ ਬਣੀਆਂ, ਜਾਂਚ ਨਾਲ ਮਾਮਲਾ ਸਾਹਮਣੇ ਆਏਗਾ ਹੀ ਆਏਗਾ।
ਹੂੰ
ਪਰ ਕਿਸਾਨਾਂ ਦੀ ਜਿਹੜੀ ਪੀੜ ਹੈ ਉਹਦੀ ਗੱਲ ਵੀ ਮੈਂ ਜ਼ਰੂਰ ਕਰਨੀ ਚਾਹਾਂਗਾ। ਇਹਦੇ ਨਾਲ ਥੱਪੜ ਦੇ ਨਾਲ ਜੋੜ ਕੇ ਕਿਸਾਨਾਂ ਦੀ ਪੀੜਾ ਨੂੰ ਘਟਾਇਆ ਨਹੀਂ ਜਾ ਸਕਦਾ। ਜੇ ਕਿਸੇ ਕਿਸਾਨ ਆਗੂ ਨੇ ਥੱਪੜ ਮਾਰਿਆ ਤਾਂ ਉਹਦੀ ਜਾਂਚ ਹੋਏਗੀ। ਜਾਂਚ ਕੋਈ ਕਿਸੇ ਦੇ ਕਹਿਣ ਮੁਤਾਬਕ ਨਹੀਂ, ਜੋ ਜਾਂਚ ਨਿਰਪੱਖ ਜਾਂਚ ਹੋਏਗੀ, ਜੋ ਪ੍ਰਸਥਿਤੀਆਂ ਸਾਹਮਣੇ ਆਏਗਾ, ਜੋ ਨਤੀਜੇ ਆਉਣਗੇ, ਉਹ ਚੜੂਨੀ ਸਾਹਿਬ ਵੀ ਉਸ ਨੂੰ ਕਿਸ ਤਰੀਕੇ ਨਾਲ ਲੈਂਦੇ ਆ ਉਹ ਤਾਂ ਕੰਟੈਸਟ ਹੋਏਗਾ ਹੀ ਹੋਏਗਾ।
ਜੀ
ਪਰ ਜਿਹੜੀ ਸਥਿਤੀ ਮੰਡੀਆਂ 'ਚ ਬਣੀ ਵੀ ਹੈ, ਇੱਕ ਪਾਸੇ ਹਰਿਆਣਾ ਕਹਿ ਰਿਹਾ ਕਿ ਜੀ ਅਸੀਂ ਕਿਸਾਨਾਂ ਦੇ ਬੜੇ ਹਿਤੈਸ਼ੀ ਹਾਂ, ਦੂਜੇ ਪਾਸੇ ਮਾਮਲਾ ਤਾਂ ਇੱਥੋਂ ਹੀ ਭਖਿਆ ਨਾ। ਪਹਿਲਾਂ ਤਾਂ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਵੱਡੀ ਪੱਧਰ ਤੇ ਹੜ੍ਹਾਂ ਦੀ ਤਬਾਹੀ, ਫਿਰ ਚਾਹੇ ਹਰਿਆਣਾ ਹੋਵੇ ਚਾਹੇ ਪੰਜਾਬ ਹੋਵੇ, ਫਸਲਾਂ ਨੂੰ ਵੱਡੀ ਪੱਧਰ ਤੇ ਬਿਮਾਰੀਆਂ ਪਈਆਂ। ਹੁਣ ਜੇ ਬਚੀ ਖੁਚੀ ਫਸਲ ਕਿਸਾਨ ਮੰਡੀਆਂ 'ਚ ਲੈ ਕੇ ਆ ਰਿਹਾ ਤਾਂ ਮੰਡੀ 'ਚ ਫਸਲ ਵੇਚਣ ਨੂੰ ਲੈ ਕੇ ਲੜਾਈ ਝਗੜਾ। ਸੋ ਇਹ ਪ੍ਰਸਥਿਤੀ ਇਸ ਕਦਰ ਬਣ ਗਈ ਹੈ।
ਜੀ
ਇਸ ਤੋਂ ਮਾਮਲੇ ਤੋਂ ਅੱਗੇ ਕੀ ਬਣਦਾ ਕੀ ਨਹੀਂ ਬਣਦਾ, ਆਉਣ ਵਾਲੇ ਦਿਨਾਂ 'ਚ ਕਿਸਾਨ ਕੀ ਫੈਸਲਾ ਲੈਂਦੇ ਆ, ਸਰਕਾਰ ਜਾਂ ਪੁਲਿਸ ਕੀ ਕਾਰਵਾਈ ਕਰਦੀ, ਉਹ ਤਾਂ ਹੈ ਹੀ ਹੈ। ਪਰ ਮੈਂ ਆਪਣੇ ਮੀਡੀਆ ਭਾਈਚਾਰੇ ਵੀ ਜ਼ਰੂਰ ਕਹਿਣਾ ਚਾਹਾਂਗਾ, ਜਾਣੀ ਚੜੂਨੀ ਨੇ ਜਿਹੜਾ ਥੱਪੜ ਮਾਰਿਆ ਉਸ ਨੂੰ ਲੈ ਕੇ ਹੁਣ ਸਾਡੇ ਵਾਲੇ ਜਿਹੜੇ ਮੀਡੀਆ ਵਾਲੇ ਮਿੱਤਰ ਹੈ ਉਹ ਵੀ ਆਪ ਹੀ ਅਦਾਲਤਾਂ ਲਾ ਕੇ ਬੈਠੇ ਆ ਕਿ ਚੜੂਨੀ ਨੇ ਥੱਪੜ ਮਾਰਿਆ, ਇਸ ਨੂੰ ਸਜ਼ਾ ਕਿੰਨੀ ਮਿਲਣੀ ਚਾਹੀਦੀ ਹੈ, ਨਹੀਂ ਮਿਲਣੀ ਚਾਹੀਦੀ। ਪਰ ਕਈ ਵਾਰੀ ਕੀ ਕਰਦੇ ਆ ਕਿ ਇੱਕ ਪਾਸੇ ਜਿਹੜਾ ਚੜੂਨੀ ਦਾ ਕੋਈ ਹਮਾਇਤੀ ਖੜਾ ਕਰ ਲੈਂਦੇ ਮੀਡੀਆ 'ਚ, ਦੂਜੇ ਪਾਸੇ ਕਿਸੇ ਕਿਸਾਨ ਜਥੇਬੰਦੀ ਦਾ ਉਸੇ ਚੜੂਨੀ ਦਾ ਵਿਰੋਧੀ ਖੜਾ ਕਰ ਲੈਂਦੇ ਆ। ਫਿਰ ਇੱਕ ਦੂਜੇ ਨੂੰ ਥੱਪੜ ਨੂੰ ਵਧੇਰੇ ਗਾਲੋ ਗਾਲੀ, ਬੁਰੀਆਂ ਭਲੀਆਂ ਗੱਲਾਂ, ਬੁਰੀਆਂ ਭਲੀਆਂ ਟਿੱਪਣੀਆਂ ਇੱਕ ਦੂਜੇ ਤੋਂ ਕਰਾਉਂਦੇ। ਜਦੋਂ ਤਸੱਲੀ ਹੋ ਜਾਂਦੀ ਹੈ ਫਿਰ ਕਹਿੰਦੇ ਹੁਣ ਦੋਨਾਂ ਤਰ੍ਹਾਂ ਦਾ ਪੱਖ ਆ ਗਿਆ, ਚਲੋ ਹੁਣ ਦੇਖਦੇ ਹਾਂ ਕੀ ਹੁੰਦਾ। ਜਿਹੜਾ ਇਸ ਤਰ੍ਹਾਂ ਕਿਸਾਨਾਂ ਦਾ ਮੀਡੀਆ ਵੱਲੋਂ ਵੀ ਜਲੂਸ ਕੱਢਿਆ ਜਾ ਰਿਹਾ, ਉਹਦੇ ਤੇ ਗੁਰੇਜ਼ ਕਰਨਾ ਚਾਹੀਦਾ। ਥੱਪੜ ਦਾ ਮਾਮਲਾ ਆਪਣੇ ਤੌਰ ਤੇ ਇੱਕ ਵੱਖਰਾ ਮਾਮਲਾ, ਉਸ ਮਾਮਲੇ 'ਚ ਜੇ ਚੜੂਨੀ ਨੇ ਥੱਪੜ ਮਾਰਿਆ ਉਹਦੇ ਤੇ ਪੁਲਿਸ ਕਾਰਵਾਈ ਕਰ ਰਹੀ ਹੈ, ਅੱਗੇ ਸਾਹਮਣੇ ਆਏਗਾ ਜਾਂ ਚੜੂਨੀ ਸਾਹਿਬ ਕੀ ਆਪਣਾ ਪੱਖ ਰੱਖਦੇ ਆ।
ਜੀ
ਪਰ ਉਹ ਥੱਪੜ ਨੂੰ ਲੈ ਕੇ ਹੁਣ ਕਿਸੇ ਨੇ ਵੀ, ਮੈਂ ਜਿਹੜਾ ਸੁਣ ਰਿਹਾ ਮੀਡੀਆ ਦੇ ਅੰਦਰ, ਕਿਧਰੇ ਗੱਲ ਨਹੀਂ ਹੋ ਰਹੀ ਕਿ ਕਿਸਾਨਾਂ ਦਾ ਇੱਕ ਦਰਦ ਆ, ਉਹਦੀ ਗੱਲ ਤਾਂ ਹੋਣੀ ਚਾਹੀਦੀ ਹੈ ਨਾ ਕਿ ਆਖਰ ਝੋਨਾ ਕਿਉਂ ਨਹੀਂ ਚੁੱਕਿਆ ਜਾ ਰਿਹਾ, ਫਸਲ ਦਾ ਵਾਜਬ ਭਾਅ ਕਿਉਂ ਨਹੀਂ ਮਿਲ ਰਿਹਾ।
ਜੀ ਜੀ
ਇੱਕ ਦੂਜੇ ਨੂੰ ਗਾਲੋ ਗਲੋਚ ਕਰਵਾ ਕੇ ਤੇ ਫੇਰ ਜਿਹੜੇ ਆਪਣੇ ਵਰਗੇ ਐਂਕਰ ਹੁੰਦੇ ਆ ਆਰਾਮ ਨਾਲ ਬੈਠ ਕੇ ਦੇਖਦੇ ਰਹਿੰਦੇ, ਜਦੋਂ ਤਸੱਲੀ ਹੋ ਜਾਂਦੀ ਹੈ ਫਿਰ ਕਹਿੰਦੇ ਆਓ ਹੁਣ ਆਪਾਂ ਅਗਲੀ ਗੱਲ ਕਰਦੇ ਹਾਂ।
ਜੀ
ਸੋ ਜਿੱਥੇ ਕਿਸਾਨਾਂ ਨੂੰ ਵੀ ਆਪਣੀ ਭੂਮਿਕਾ ਜਿਹੜੀ ਹੈਗੀ ਆ ਸੰਜਮ 'ਚ ਰਹਿ ਕੇ ਨਿਭਾਉਣ ਦੀ ਲੋੜ ਹੈ, ਉੱਥੇ ਮੈਂ ਸਮਝਦਾ ਕਿ ਜਿਹੜੀ ਕਿਸਾਨਾਂ ਦੀ ਤਰਾਸਦੀ ਹੈ ਮੀਡੀਆ ਨੂੰ ਉਹ ਦਰਦ ਵੀ ਸਮਝਣ ਦੀ ਲੋੜ ਹੈ ਕਿ ਆਖਰ ਇਹ ਪ੍ਰਸਥਿਤੀਆਂ ਬਣੀਆਂ ਤਾਂ ਕਿਉਂ ਬਣੀਆਂ, ਨਹੀਂ ਬਣਨੀਆਂ ਚਾਹੀਦੀਆਂ ਸੀ। ਜੀ
ਜੀ ਜੀ ਜੀ। ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਕੇਂਦਰੀ ਮੰਤਰੀ ਨੇ ਜਿਹੜੇ ਸ਼ਿਵਰਾਜ ਚੌਹਾਨ, ਉਹਨਾਂ ਦੇ ਬਾਰੇ ਕਰਾਂਗੇ। ਉਹ ਪੰਜਾਬ ਆਏ, ਲੁਧਿਆਣਾ ਦੇ ਵਿੱਚ ਪਹੁੰਚੇ ਸਨ। ਇਸ ਮੌਕੇ ਉਹਨਾਂ ਨੇ ਪਹਿਲਾਂ ਜਿਸ ਤਰ੍ਹਾਂ ਐਲਾਨ ਕੀਤਾ ਸੀ ਕਿ ਅਸੀਂ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ, ਖੁਦ ਦੇਵਾਂਗੇ, ਬੜਾ ਕੁਝ bjp ਦੇ ਵੱਲੋਂ ਕਿਹਾ ਗਿਆ, ਪਰ ਹੁਣ ਉਹ ਕਹਿੰਦੇ ਕਿ ਜਿਹੜੇ ਢਹਿ ਚੁੱਕੇ ਮਕਾਨ ਨੇ ਉਹਨਾਂ ਦਾ ਜਿਹੜਾ ਪੈਸਾ ਹੈ ਉਹ ਕੇਂਦਰ ਪੰਜਾਬ ਸਰਕਾਰ ਨੂੰ ਦੇ ਚੁੱਕੀ ਹੈ, ਜਿਹੜਾ ਲਗਭਗ 36 ਕਰੋੜ ਰੁਪਏ ਉਹਨਾਂ ਦੇ ਮੁਤਾਬਕ ਹੈ। ਇਹ ਕੀ ਲੱਗਦਾ ਤੁਹਾਨੂੰ, ਪਹਿਲਾਂ ਵਾਂਗ ਇਹ ਪੈਸਾ ਵੀ ਆਏਗਾ ਜਾਂ ਨਹੀਂ ਆਏਗਾ, ਜਾਂ ਫਿਰ ਇਹ 36 ਕਰੋੜ ਉਹਨਾਂ ਢਾਏ ਹੋਏ ਘਰਾਂ ਦੇ ਲਈ ਇਨਫ ਹੋਏਗਾ, ਬਹੁਤ ਹੋਏਗਾ?
ਦੇਖੋ, ਪੈਸਾ ਦਾ ਜਿੰਨਾ ਵੱਡਾ ਨੁਕਸਾਨ ਹੋਇਆ, 20,000 ਕਰੋੜ ਦੀ ਪੰਜਾਬ ਨੇ ਸਿੱਧੇ ਤੌਰ ਤੇ ਗੱਲ ਕੀਤੀ ਹੈ, ਪੈਸਾ ਉਸ ਤੋਂ ਵੀ ਵਧੇਰੇ ਚਾਹੀਦਾ, ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਨੁਕਸਾਨ ਦੀ ਭਰਪਾਈ ਤਾਂ ਇਸ ਕਦਰ ਹੋ ਰਹੀ ਹੈ। ਮੈਂ ਇੱਕ ਦਿਨ ਪਹਿਲਾਂ ਆਪ ਦੇ MLA ਨੂੰ ਸੁਣ ਰਿਹਾ ਸੀ, ਫਾਜ਼ਿਲਕਾ ਵੱਲ ਉਹ ਗੱਲ ਕਰ ਰਹੇ ਸੀ ਕਿ ਜ਼ਮੀਨਾਂ ਉੱਤੇ ਰੇਤ ਚੜ੍ਹ ਚੁੱਕੀ ਹੈ, ਰੇਤ ਇੰਨੀ ਚੜ੍ਹ ਚੁੱਕੀ ਹੈ ਕਿ ਉਸ ਨੂੰ ਚੁੱਕਣ ਦੀ ਸਮੱਸਿਆ ਹੈ, ਚਾਹੇ ਕਿਸਾਨ ਵੇਚਦਾ ਚਾਹੇ ਮੁਫਤ 'ਚ ਟਿੱਬਾ ਲਾਉਂਦਾ, ਉਹ ਵੱਖਰਾ ਮਾਮਲਾ ਹੈ। ਪਰ ਆਪ ਦਾ ਨੇਤਾ ਹੀ ਗੱਲ ਕਹਿ ਰਿਹਾ ਸੀ, ਆਪਣੇ ਵਰਗੇ ਜਰਨਲਿਸਟ ਨੇ ਕਿਸੇ ਨੇ ਪੁੱਛਿਆ ਜੀ ਕਿੰਨੇ ਸਮੇਂ 'ਚ ਲੱਗਦਾ ਹੈ ਕਿ ਰੇਤ ਖੇਤਾਂ 'ਚੋਂ ਕਲੀਅਰ ਹੋ ਜਾਏਗੀ? ਉਹ ਕਹਿੰਦੇ ਕਿ 2-2.5 ਮਹੀਨੇ ਤਾਂ ਲੱਗ ਹੀ ਜਾਣਗੇ। ਜੇ 2-2.5 ਮਹੀਨੇ ਲੱਗ ਗਏ ਰੇਤ ਕਲੀਅਰ ਕਰਨ ਨੂੰ, ਰੇਤ ਚੁੱਕਣ ਨੂੰ, ਤਾਂ ਅੰਦਾਜ਼ਾ ਲਾ ਲਓ ਕਿ ਸਾਉਣੀ ਤਾਂ ਗਈ ਗਈ ਤੇ ਹਾੜੀ ਦਾ ਵੀ ਹੱਥ ਪੱਲੇ ਕੁਝ ਪੈਂਦਾ ਨਜ਼ਰ ਨਹੀਂ ਆ ਰਿਹਾ। ਸੋ ਵੱਡੀ ਮੁਸੀਬਤ ਹੈ, ਇਹਦਾ ਤਾਂ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ ਕਿ ਕਿੰਨੀ ਗਹਿਰਾਈ 'ਚ ਹੈ। ਇਸ ਵੇਲੇ ਜੇ ਆਪਾਂ ਪੰਜਾਬ ਦੇ ਕਿਸਾਨਾਂ ਦੀ ਹੜ੍ਹਾਂ ਕਾਰਨ ਜਿਹੜੀ ਮੁਸੀਬਤ ਦੀ ਗੱਲ ਕਰੀਏ ਤਾਂ ਸਮੁੰਦਰ ਦੀ ਗਹਿਰਾਈ ਵਾਲਾ ਹਿਸਾਬ ਹੈ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਜਿੰਨੇ ਮਰਜ਼ੀ ਆਪਾਂ ਪੈਸਿਆਂ ਦੀ ਗੱਲ ਕਰੀਏ।
ਹੂੰ
ਪਰ ਇਹ ਗੱਲ ਜ਼ਰੂਰ ਹੈ ਜੋ ਕੇਂਦਰੀ ਖੇਤੀਬਾੜੀ ਮੰਤਰੀ ਚੌਹਾਨ ਜੀ ਕਹਿ ਕੇ ਗਏ ਹੈ, ਉਹ ਜ਼ਰੂਰ ਇੱਕ ਰਾਹਤ ਦੇਣ ਵਾਲੀ ਗੱਲ ਤਾਂ ਹੈ ਹੀ ਹੈ ਕਿ 36 ਕਰੋੜ ਰੁਪਏ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹ ਜਿਹੜਾ ਹੈਗਾ ਕਿਸ ਕਦਰ ਜਿਹੜਾ ਹੈਗਾ ਕਿਸਾਨਾਂ ਜਿਹੜੇ ਮਕਾਨ ਜਾਂ ਗਰੀਬਾਂ ਦੇ ਮਕਾਨ ਢਹਿ ਗਏ ਆ ਉਹਨਾਂ ਦੀ ਭਰਪਾਈ ਲਈ, ਕਿਉਂਕਿ ਜਿਹੜਾ ਪੰਜਾਬ ਸਰਕਾਰ ਨੇ ਕੈਬਨਿਟ ਨੇ ਫੈਸਲਾ ਕੀਤਾ ਹੈ ਉਹਦੇ ਮੁਤਾਬਿਕ ਇਹ ਹੈ ਕਿ 40,000 ਰੁਪਇਆ ਪ੍ਰਤੀ ਮਕਾਨ ਜਿਹਨਾਂ ਦੇ ਮਕਾਨ ਢਹਿ ਗਿਆ, ਚਾਹੇ ਕੱਚਾ ਹੈ ਚਾਹੇ ਪੱਕਾ, ਦਿੱਤਾ ਜਾਏਗਾ।
ਜੀ ਹੂੰ
ਆਪਾਂ ਜਾਣਦੇ ਹਾਂ ਕਿ 40,000 ਰੁਪਏ ਨਾਲ ਤਾਂ ਉਸ ਮਕਾਨ ਦੀਆਂ ਇੱਟਾਂ ਵੀ ਨਹੀਂ ਆ ਸਕਦੀਆਂ, ਅੱਗੇ ਉਹਨਾਂ ਲਈ ਸੀਮੈਂਟ, ਗਾਰਾ, ਬਜਰੀ ਜਿਹੜੇ ਕੰਮ ਕਰਨ ਵਾਲੇ ਕਾਮੇ ਲਾਉਣੇ, ਉਹਨਾਂ ਦੇ ਖਰਚੇ ਵੱਖਰੇ ਆ।
ਜੀ ਜੀ
ਸੋ ਕੇਂਦਰ ਸਰਕਾਰ ਜੇ ਭਰਪਾਈ ਕਰੇਗਾ ਚੰਗੀ ਗੱਲ ਹੈ, ਚੌਹਾਨ ਸਾਹਿਬ ਕਹਿ ਕੇ ਗਏ ਆ। ਔਰ ਨਾਲ ਉਹਨਾਂ ਦੇ ਜਦੋਂ ਐਲਾਨ ਕਰ ਰਹੇ ਸੀ ਤਾਂ ਪੰਜਾਬ ਦੇ ਕੇਂਦਰ ਦੇ ਕੈਬਨਿਟ ਮੰਤਰੀ ਜਿਹੜੇ ਜਿਹਨਾਂ ਕੋਲ ਰੇਲਵੇ ਵਿਭਾਗ ਹੈ, ਰਵਨੀਤ ਬਿੱਟੂ, ਉਹ ਵੀ ਨਾਲ ਸੀ। ਉਮੀਦ ਕੀਤੀ ਜਾਂਦੀ ਹੈ ਕਿ ਕੇਂਦਰ ਦੇ 'ਚ ਵੀ ਪੰਜਾਬ ਪ੍ਰਤੀ ਜਿਹੜੀ ਬਰਫ਼ ਹੈ ਉਹ ਪਿਘਲਦੀ ਨਜ਼ਰ ਆ ਰਹੀ ਹੈ ਔਰ ਉਮੀਦ ਕਰਦੇ ਹਾਂ ਕਿ ਜੋ ਐਲਾਨ ਕੀਤਾ ਉਹ ਐਲਾਨਾਂ ਦੇ ਉੱਤੇ ਆਉਣ ਵਾਲੇ ਦਿਨਾਂ 'ਚ ਅਮਲ ਵੀ ਹੋਏਗਾ।
ਜੀ ਜੀ
ਜੀ।
ਜੀ। ਗੱਲ ਰਾਜ ਸਭਾ ਦੀ ਕਰ ਲੈਂਦੇ ਹਾਂ। ਆਪਾਂ ਜਾਣਦੇ ਹਾਂ ਸਿੱਧੂ ਸਾਹਿਬ, ਰਾਜ ਸਭਾ ਦੀ ਚੋਣ ਨੇੜੇ ਹੈ ਪੰਜਾਬ ਦੀ, ਪਰ ਇਸ ਤੋਂ ਪਹਿਲਾਂ ਬੜਾ ਵਿਵਾਦ ਹੈ ਜਿਹੜਾ ਉਹ ਖੜਾ ਹੋ ਗਿਆ, ਕਿਉਂਕਿ ਕਈ ਕਹਿੰਦੇ ਕਿ ਜਾਲੀ ਪੇਪਰ ਭਰੇ ਜਾ ਰਹੇ ਨੇ, ਜਾਲੀ ਦਸਤਖਤ ਕੀਤੇ ਜਾ ਰਹੇ ਨੇ। aamadmiparty ਨੇ ਬੜੇ ਇਲਜ਼ਾਮ ਲਗਾਏ ਨੇ ਤੇ ਇਹ ਇਲਜ਼ਾਮ ਨੇ ਜਿਹੜੇ ਉਹ ਨਵਨੀਤ ਚਤੁਰਵੇਦੀ ਤੇ ਲੱਗੇ ਨੇ। ਇਸ ਨੂੰ ਲੈ ਕੇ ਰੋਪੜ ਪੁਲਿਸ ਤੇ ਚੰਡੀਗੜ੍ਹ ਪੁਲਿਸ ਵੀ ਆਹਮੋ ਸਾਹਮਣੇ ਹੈ। ਚੰਡੀਗੜ੍ਹ ਪੁਲਿਸ ਕਹਿੰਦੀ ਅਸੀਂ ਗ੍ਰਿਫਤਾਰੀ ਨਹੀਂ ਹੋਣ ਦੇਣੀ, ਰੋਪੜ ਪੁਲਿਸ ਗ੍ਰਿਫਤਾਰ ਕਰਨ ਪਹੁੰਚੀ ਹੈ। ਇਸ ਸਭ ਦੇ ਵਿਚਕਾਰ ਹੁਣ ਸਿਆਸਤ ਸ਼ੁਰੂ ਹੋ ਗਈ ਹੈ। ਉਹ ਕਹਿੰਦੇ ਕਿ ਕੇਂਦਰ ਹੈ ਜਿਹੜਾ bjp ਹੈ ਜਾਂ ਉਹ ਸਪੋਰਟ ਕਰ ਰਹੇ ਨੇ ਇਸ ਚੀਜ਼ ਨੂੰ। aamadmiparty ਕਹਿ ਰਹੀ ਹੈ ਕਿ ਇਹ ਚੀਜ਼ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ, ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਹਾਲਾਂਕਿ ਉਸ ਵਿਅਕਤੀ ਦੇ ਕਾਗਜ਼ ਰੱਦ ਵੀ ਹੋ ਚੁੱਕੇ ਨੇ, ਉਹਨੇ ਖੁਦ ਵੀ ਆਜ਼ਾਦ ਤੌਰ ਤੇ ਭਰੀ ਸੀ ਆਪਣੇ ਚੋਣ ਦੇ ਲਈ। ਪਰ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ, ਰਾਜ ਸਭਾ ਲੈਵਲ ਤੇ ਇਹੋ ਜਿਹਾ ਕੁਝ ਹੋਣਾ?
ਬਿਲਕੁਲ ਅਹਿਮ ਸਵਾਲ ਹੈ ਪੋਲੀਟੀਕਲ ਤੌਰ ਤੇ ਦੇਖਿਆ ਜਾਵੇ। ਦੇਖੋ, ਜਿੱਥੇ ਤੱਕ ਆਪ ਦਾ ਸਵਾਲ ਆ, ਉਹ ਕਹਿੰਦੇ ਵੀ ਸਾਡੇ ਜਿਹੜੇ ਰਾਜ ਸਭਾ ਲਈ ਮੈਂਬਰ ਜਿਹੜੇ ਕੈਂਡੀਡੇਟ ਆ, ਉਮੀਦਵਾਰ ਹੈ, ਉਹਨਾਂ ਦੇ ਜਿੱਤਣ ਬਾਰੇ ਕੋਈ ਰੌਲਾ ਨਹੀਂ। ਰਜਿੰਦਰ ਗੁਪਤਾ ਪੰਜਾਬ ਦੀਆਂ ਆਪ 'ਚ ਇੰਨੀਆਂ ਕੁ ਵੋਟਾਂ 93 94 ਕਿ ਉਹਨਾਂ ਨੂੰ ਕੋਈ ਹਾਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਉਹ ਰਾਜ ਸਭਾ 'ਚ ਮੈਂਬਰ ਪਹੁੰਚਣਗੇ ਪਹੁੰਚਣਗੇ। ਸਵਾਲ ਹੈ ਕਿ ਜੋ ਨਵਨੀਤ ਚਤੁਰਵੇਦੀ ਨਾਂ ਦਾ ਵਿਅਕਤੀ ਹੈ, ਰਹਿਣ ਵਾਲਾ ਕਹਿੰਦੇ ਕਿਧਰੇ ਤੋਂ ਰਾਜਸਥਾਨ ਦਾ ਹੈ, ਤੇ ਇੱਧਰ ਆ ਕੇ ਉਹ ਕਹਿੰਦੇ ਕਿ ਉਹਨੇ ਐਮਐਲਏ ਦੇ ਜਾਅਲੀ ਦਸਤਖਤ ਕਰਵਾ ਕੇ ਆਪਣੀ ਨਾਮਜ਼ਦਗੀ ਕਾਗਜ਼ ਪੂਰੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਾਗਜ਼ ਤਾਂ ਰੱਦ ਹੋ ਗਏ, ਸਹੀ ਹੈ, ਪਰ ਆਖਿਰ ਇਹ ਵਰਤਾਰਾ ਵਾਪਰਿਆ ਕਿਉਂ? ਕਿਸੇ ਨੇ ਉਸ ਨੂੰ ਸ਼ਹਿ ਦਿੱਤੀ? ਇੱਕ ਵਿਅਕਤੀ ਦੀ ਐਡੀ ਵੱਡੀ ਹਿੰਮਤ ਪੈ ਜੇ ਕਿ ਵਿਧਾਇਕਾਂ ਦੇ, ਹੁਣ ਕਈ ਵਿਧਾਇਕਾਂ ਦੇ ਆਪ ਵਾਲਿਆਂ ਦੀ ਦਸਤਖਤ, ਹੋਰ ਤਾਂ ਛੱਡੋ ਗੱਲ, ਆਪ ਵਾਲਿਆਂ ਦੇ ਵਿਧਾਇਕ, ਉਹਨਾਂ ਚੋਂ ਕੱਲ੍ਹ aamadmiparty ਜਿਹੜੇ ਪ੍ਰਧਾਨ ਅਮਨ ਅਰੋੜਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇੱਕ ਦੋ ਵਿਧਾਇਕ ਤਾਂ ਉਸ ਪ੍ਰੈਸ ਕਾਨਫਰੰਸ 'ਚ ਵੀ ਬੈਠੇ ਸੀ ਜਿਹੜੇ ਕਹਿ ਰਹੇ ਸੀ ਕਿ ਸਾਡਾ ਨਾਮ ਵੀ ਉੱਥੇ ਲਿਖਿਆ ਗਿਆ ਹੈ ਕਿ ਅਸੀਂ ਇਹਦੀ ਚਤੁਰਵੇਦੀ ਦੀ ਕੈਂਡੀਡੇਟ ਦੀ ਸਪੋਰਟ ਕਰਦੇ ਹਾਂ, ਜਿਹੜੇ ਮਿਨੀਮਮ ਉਹਨਾਂ ਨੂੰ ਨੰਬਰ ਚਾਹੀਦਾ ਹੁੰਦਾ ਕਾਗਜ਼ ਦਾਖਲ ਕਰਨ ਲਈ। ਸੋ ਇਹ ਬਹੁਤ ਵੱਡਾ, ਜੇ ਜਿੱਦਾਂ ਦਾਅਵਾ ਕੀਤਾ ਜਾ ਰਿਹਾ, ਜੇ ਸਥਿਤੀ ਇਸ ਤਰ੍ਹਾਂ ਦੀ ਹੈਗੀ ਹੈ ਤਾਂ ਕੋਈ ਵੀ ਦੋਸ਼ੀ ਹੈ। ਜਿੱਦਾਂ ਆਪਾਂ ਪਹਿਲਾਂ ਮੈਂ ਗੱਲ ਕੀਤੀ ਸੀ ਕਿ ਆਪਾਂ ਗੱਲ ਕਰਦੇ ਹਾਂ ਕਿਸਾਨ ਆਗੂ ਚੜੂਨੀ ਦੀ, ਉਹ ਚੜੂਨੀ ਨੂੰ ਲੈ ਕੇ ਤਾਂ ਬੜਾ ਅੱਗੇ ਜੀ ਇਹਨੇ ਥੱਪੜ ਮਾਰਿਆ, ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ। ਪਰ ਚਤੁਰਵੇਦੀ ਦੇ ਮਾਮਲੇ 'ਚ ਵੀ ਤਾਂ ਦੇਖੋ, ਇੱਕ ਐਡਾ ਵੱਡਾ ਪੋਲੀਟੀਕਲ ਫਰਾਡ ਜਿਹੜਾ ਆਪ ਵਾਲੇ ਦਾਅਵਾ ਕਰ ਰਹੇ ਇਸ ਗੱਲ ਦਾ, ਜੇ ਉਹ ਦਾਅਵੇ 'ਚ ਸੱਚਾਈ ਹੈਗੀ ਹੈ ਤੇ ਫੇਰ ਕਾਰਵਾਈ ਹੋਣੀ ਚਾਹੀਦੀ ਹੈ। ਕੱਲ੍ਹ ਜਿੱਦਾਂ ਚੰਡੀਗੜ੍ਹ ਦੇ ਪੁਲਿਸ ਨਾਲ ਧੱਕਾ ਮੁੱਕੀ ਹੋਈ, ਪੰਜਾਬ ਵਾਲੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਲਈ ਪਹੁੰਚੇ, ਚੰਡੀਗੜ੍ਹ ਦੀ ਪੁਲਿਸ ਨੇ ਇਸ ਗੱਲ ਦਾ ਵਿਰੋਧ ਕੀਤਾ, ਕਿਉਂ ਕੀਤਾ ਇਹ ਤਾਂ ਉਹੀ ਦੱਸ ਸਕਦੇ ਆ। ਪਰ ਆਪ ਵਾਲੇ ਕਹਿ ਰਹੇ, ਆਪ ਵਾਲਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਐਲੀਗੇਸ਼ਨ ਲਾਇਆ ਕਿ ਇਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੀ ਭਾਜਪਾ ਹੈਗੀ ਹੈ, ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਯੂਟੀ ਹੈ, ਚਾਹੇ ਪੰਜਾਬ ਹੈ, ਉਹਨਾਂ ਵੱਲੋਂ ਆਪ ਦਾ ਕਿਸ ਕਦਰ ਤਾਂ ਕਿ ਸਾਡਾ ਕੈਂਡੀਡੇਟ ਕਹਿੰਦੇ ਕਿਤੇ ਰਾਜ ਸਭਾ 'ਚ ਨਾ ਪਹੁੰਚ ਜੇ, ਇਸ ਕਰਕੇ ਸਾਰੀ ਇਹ ਗੜਬੜ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈ। ਵੱਡਾ ਐਲੀਗੇਸ਼ਨ ਹੈ, ਜੋ ਦੋਸ਼ੀ ਹੈ ਤਾਂ ਕਿਉਂ ਨਹੀਂ ਹਵਾਲੇ ਹੁੰਦਾ ਪੁਲਿਸ ਦੇ, ਹੋਣਾ ਚਾਹੀਦਾ। ਦੂਜੇ ਪਾਸੇ ਭਾਜਪਾ ਦੇ ਆਗੂ ਨੇ ਸ਼ਾਮੀ ਪ੍ਰੈਸ ਕਾਨਫਰੰਸ ਕਰਕੇ ਆਪ ਦੇ ਦਾਅਵੇ ਨੂੰ ਨਕਾਰਿਆ ਵੀ ਹੈ। ਉਹ ਕਹਿੰਦੇ ਸਾਡੇ ਤਾਂ ਲਾ ਪਾ ਕੇ ਇੱਕ ਦੋ ਵਿਧਾਇਕ ਹੈ ਪੰਜਾਬ ਦੇ ਅੰਦਰ, ਅਸੀਂ ਕਿੱਥੋਂ ਰਾਜ ਸਭਾ 'ਚ ਪਹੁੰਚਣ ਦਾ ਸੁਪਨਾ ਲੈ ਸਕਦੇ ਹਾਂ? ਗੱਲ ਵੀ ਠੀਕ ਹੈ ਜੀ, ਉਹ ਤਾਂ ਸੁਪਨਾ ਜੇ ਲੈਣਗੇ ਤਾਂ 27 ਦੀ ਵਿਧਾਨ ਸਭਾ 'ਚ ਸਰਕਾਰ ਬਣਾਉਣ ਦਾ ਲੈਣਗੇ।
ਜੀ
ਜੇ ਕਹਿੰਦੇ ਜੇ ਸੁਪਨਾ ਹੀ ਲੈਣਾ ਫਿਰ ਛੋਟਾ ਕਿਉਂ ਲੈਣਾ, ਵੱਡਾ ਹੀ ਲੈਣਾ ਚਾਹੀਦਾ। ਸੋ ਇਸ ਕਰਕੇ ਰਾਜ ਸਭਾ 'ਚ ਪਹੁੰਚਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ ਜੀ
ਪਰ ਇਹ ਸਾਰੀ ਸਥਿਤੀ ਜਿਹੜੀ ਹੈ ਕਾਫੀ ਗੁੰਝਲਦਾਰ ਬਣੀ ਹੋਈ ਹੈ। ਇਸ ਮਾਮਲੇ ਤੇ ਸੱਚਾਈ ਕੀ ਹੈ, ਗ੍ਰਿਫਤਾਰੀ ਹੋਵੇ ਔਰ ਸੱਚਾਈ ਸਾਹਮਣੇ ਹੋਣੀ ਚਾਹੀਦੀ ਹੈ ਕਿ ਆਪਣਾ 'ਚ ਕੋਈ ਸੱਚਾਈ ਹੈ ਜਾਂ ਚਤੁਰਵੇਦੀ ਜੀ ਨੇ ਜੇ ਜਾਅਲੀ ਦਸਤਖਤ ਕਰਵਾਏ ਤਾਂ ਉਹਦੇ ਪਿੱਛੇ ਕਿਹੜੀਆਂ ਫੋਰਸਸ ਹੈ ਜਿਨ੍ਹਾਂ ਨੇ ਕੰਮ ਕਰਾਉਣ ਲਈ ਉਸ ਨੂੰ ਪ੍ਰੇਰਿਆ ਜਾਂ ਹੱਲਾਸ਼ੇਰੀ ਦਿੱਤੀ।
ਜੀ
ਜੀ।
ਜੀ। ਅੱਗੇ ਸਿੱਧੂ ਸਾਹਿਬ ਗੱਲ ਕਰਾਂਗੇ, ਜੋ ਆਈਪੀਐਸ ਅਧਿਕਾਰੀ ਆ ਪੂਰਨ ਕੁਮਾਰ, ਉਹਨਾਂ ਦੀ ਮੌਤ ਦਾ ਮਾਮਲਾ ਬੜੀਆਂ ਸੁਰਖੀਆਂ ਦਾ ਹਿੱਸਾ। ਅੱਜ ਉਹਨਾਂ ਦਾ ਜਿਹੜਾ ਪੋਸਟਮਾਰਟਮ ਹੈ ਉਹ ਵੀ ਪਰਿਵਾਰ ਦੀ ਸਹਿਮਤੀ ਦੇ ਨਾਲ ਕਰਵਾ ਦਿੱਤਾ ਗਿਆ। ਪਰਿਵਾਰ ਰਾਜ਼ੀ ਵੀ ਹੋ ਗਿਆ, ਸੰਸਕਾਰ ਲਈ ਵੀ ਰਾਜ਼ੀ ਹੋ ਗਿਆ, ਪੋਸਟਮਾਰਟਮ ਲਈ ਵੀ ਰਾਜ਼ੀ ਹੋ ਗਿਆ, ਪਰ ਇਸ ਸਭ ਦੇ ਵਿਚਕਾਰ ਸਿਆਸਤ ਵੀ ਇਸ ਮੁੱਦੇ ਤੇ ਖੂਬ ਹੋ ਰਹੀ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਮਸਲਾ ਇਹ ਕਿਤੇ ਸੁਲਝਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਉਧਰ ਏਐਸਆਈ ਸੰਦੀਪ ਕੁਮਾਰ ਨੇ ਜਿਹੜੇ ਉਹਨਾਂ ਨੇ ਵੀ ਸੁਸਾਈਡ ਕਰ ਲਿਆ, ਉਹਨਾਂ ਦੇ ਪੋਸਟਮਾਰਟਮ ਨੂੰ ਲੈ ਕੇ ਵੀ ਖੜੋਤ ਹੈ ਜਿਹੜੀ ਬਰਕਰਾਰ ਹੈ। ਸੀਐਮ ਸੈਣੀ ਸਗੋਂ ਖੁਦ ਗਏ, ਪਰ ਉਹਨਾਂ ਨੇ ਇਸ ਚੀਜ਼ ਲਈ ਰਜ਼ਾਮੰਦੀ ਹੈ ਪਰਿਵਾਰ ਨੇ ਨਹੀਂ ਦਿੱਤੀ। ਕਿਵੇਂ ਦੇਖਦੇ ਹੋ ਹਰਿਆਣਾ ਦੇ ਪ੍ਰਸ਼ਾਸਨਿਕ ਢਾਂਚੇ ਦਾ ਜਿਹੜਾ ਇਹ ਮਾਮਲਾ ਵਿਗੜਿਆ ਹੋਇਆ?
ਪਹਿਲੀ ਗੱਲ ਤਾਂ ਸਭ ਤੋਂ ਇਹ ਹੈ ਕਿ ਸਿੱਧੇ ਤੌਰ ਤੇ ਮੈਂ ਕਹਾਂਗਾ ਸਰਕਾਰ ਤੇ ਸਵਾਲ ਉੱਠਦੇ ਆ, ਚਾਹੇ ਤਾਂ ਏਡੀਜੀਪੀ ਜਿੱਦਾਂ ਦਾ ਆਪਾਂ ਗੱਲ ਕਰਦੇ ਹਾਂ ਵਾਈ ਪੂਰਨ ਕੁਮਾਰ, ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ। ਉਹਨਾਂ ਦੀ ਪਤਨੀ, ਉਹਨਾਂ ਦੀ ਬੀਵੀ ਆਈਏਐਸ ਅਧਿਕਾਰੀ ਆ, ਕੋਈ ਸਧਾਰਨ ਪਰਿਵਾਰ ਨਹੀਂ, ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਦੂਜੀ ਗੱਲ ਜਿਹੜਾ ਏਐਸਆਈ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਉਹ ਰੋਹਤਕ ਦਾ ਰਹਿਣ ਵਾਲੇ ਉੱਧਰ ਇਸ ਇਲਾਕੇ ਦੇ ਆ, ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ, ਉਹਨਾਂ ਵੱਲੋਂ ਜਿਹੜਾ ਹੈਗਾ ਏਡੀਜੀਪੀ ਤੇ ਦੋਸ਼ ਲਗਾਏ ਗਏ ਆ। ਇਹ ਸਾਰਾ ਐਡਾ ਗੁੰਝਲਦਾਰ ਮਾਮਲਾ ਆਖਿਰ ਬਣਿਆ ਕਿਉਂ, ਕਿਉਂ ਇਹ ਵਰਤਾਰਾ ਵਾਪਰਿਆ? ਸਭ ਤੋਂ ਪਹਿਲਾਂ ਤਾਂ ਇੰਨੇ ਦਿਨ ਜਿਹੜਾ ਹੈਗਾ ਏਡੀਜੀਪੀ ਦੇ ਮਾਮਲੇ ਨੂੰ ਲੈ ਕੇ ਪਰਿਵਾਰ ਇਹ ਨਿਆਂ ਤੇ ਇਨਸਾਫ ਦੀ ਮੰਗ ਕਰਦਾ ਰਿਹਾ, ਉਹਦੇ ਬਾਰੇ ਕੋਈ ਫੈਸਲਾ ਹੀ ਨਹੀਂ ਹੋ ਸਕਿਆ। ਅੱਜ ਹੁਣ ਜਾ ਕੇ ਜਿਹੜਾ ਹੈਗਾ ਪੋਸਟਮਾਰਟਮ ਹੋਇਆ ਤੇ ਸੰਸਕਾਰ ਹੋ ਰਿਹਾ। ਇਹ ਆਖਿਰ ਗੱਲ ਹੈ ਇੱਕ ਦੋ ਦਿਨਾਂ 'ਚ ਕਿਉਂ ਨਹੀਂ ਨਿਬੇੜੀ ਗਈ? ਦੂਜਾ ਜਿਹੜਾ ਏਐਸਆਈ ਨੇ ਸੁਸਾਈਡ ਕਰ ਲਿਆ, ਉਸ ਨੇ ਕਿਉਂ ਕਰ ਲਿਆ? ਕਿਉਂਕਿ ਇੰਨੇ ਦਿਨਾਂ ਦੇ ਬਾਅਦ ਕਿਹੜੀ ਇਹੋ ਜਿਹੀ ਨੌਬਤ ਸੀ ਕਿ ਵੀ ਹੁਣ ਵੀ ਉਹਨਾਂ ਨੂੰ ਇੱਦਾਂ ਦੀ ਕਿਸੇ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਹ ਸਾਰੇ ਮਾਮਲੇ ਦੀ ਕੋਈ ਨਿਰਪੱਖਤਾ ਨਾਲ ਜਾਂਚ ਸਾਹਮਣੇ ਆਉਣੀ ਚਾਹੀਦੀ ਹੈ ਕਿ ਆਖਰ ਕਿਉਂ ਇਹ ਮਾਮਲਾ ਵਾਪਰਿਆ। ਦੇਖੋ, ਇਹਦੀ ਗੰਭੀਰਤਾ ਦਾ ਅੰਦਾਜ਼ਾ ਇੱਥੋਂ ਲਾਇਆ ਜਾ ਸਕਦਾ ਹੈ ਕਿ 17 ਨੂੰ, ਐਸੇ 17 ਨੂੰ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ modi ਨੇ ਹਰਿਆਣਾ ਇੱਕ ਸਾਲ ਮੁਕੰਮਲ ਕਰ ਚੁੱਕਾ ਆਪਣੀ ਸਰਕਾਰ ਦੇ, ਨਵੀਂ ਸਰਕਾਰ ਜਿਹੜੀ ਬਣੀ ਹੈ, ਉਸ ਸਮਾਗਮ 'ਚ ਆਉਣਾ ਸੀ, ਪ੍ਰਧਾਨ ਮੰਤਰੀ ਦਾ ਦੌਰਾ ਮੁਲਤਵੀ ਕੀਤਾ ਗਿਆ।
ਜੀ,
ਫਿਰ ਇੱਕ ਦਿਨ ਬਾਅਦ 'ਚ 18 ਨੂੰ ਰਾਸ਼ਟਰਪਤੀ ਏਅਰ ਫੋਰਸ ਦਾ ਕੋਈ ਸਮਾਗਮ ਸੀ ਅੰਬਾਲਾ 'ਚ, ਉਹ ਮੁਲਤਵੀ ਕੀਤਾ ਗਿਆ।
ਬਿਲਕੁਲ।
ਹੁਣ ਜਾਣੀ ਜਿਸ ਸਥਿਤੀ ਕਰਕੇ ਇਹ ਬਹੁਤ ਰੇਅਰ ਇੱਦਾਂ ਦੇ ਮਾਮਲੇ ਹੁੰਦੇ ਆ ਕਿ ਕਿਸੇ ਘਟਨਾ ਨੂੰ ਲੈ ਕੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਉਹਨਾਂ ਦੇ ਦੌਰੇ ਮੁਲਤਵੀ ਹੋਣ ਔਰ ਏਡੀਜੀਪੀ ਦੇ ਪੱਧਰ ਤੇ ਜਿਹੜੇ ਅਧਿਕਾਰੀ ਹੋਵੇ ਉਹਨਾਂ ਦੇ ਪਰਿਵਾਰ ਨੂੰ ਨਿਆਂ ਤੇ ਇਨਸਾਫ ਲੈਣ ਦੇ ਲਈ ਇੰਨੇ ਦਿਨ ਲਾਸ਼ ਦਾ ਪੋਸਟਮਾਰਟਮ ਨਾ ਹੋਵੇ। ਸੋ ਇੱਕ ਹਰਿਆਣਾ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਜਾਂ ਕਿਉਂ ਇਹ ਸਾਰਾ ਕੁਝ ਵਾਪਰਿਆ। ਦੇਖੋ, ਕੇਂਦਰ ਤੋਂ ਪਾਰਲੀਮੈਂਟ ਦੇ ਜਿਹੜੇ ਵਿਰੋਧੀ ਧਿਰ ਦੇ ਆਗੂ ਹੈ rahulgandhi, ਹੋਰ ਕਈ ਦੂਜੇ ਸੂਬਿਆਂ ਦੇ ਆਗੂ ਇਸ ਪਰਿਵਾਰ ਨਾਲ ਦਰਦ ਤੇ ਪੀੜਾ ਵੰਡਾਉਣ ਲਈ ਪਹੁੰਚੇ ਔਰ ਕੌਮੀ ਪੱਧਰ ਤੇ ਬਹੁਤ ਸਾਰੇ ਰਾਜਾਂ ਜਿਵੇਂ ਪੰਜਾਬ ਵੀ ਸ਼ਾਮਲ ਹੈ, ਹਰਿਆਣਾ ਵੀ ਸ਼ਾਮਲ ਹੈ, ਦਲਿਤ ਪਰਿਵਾਰ ਦੀ ਹਮਾਇਤ ਦੇ ਵਿੱਚ ਮੋਮਬੱਤੀਆਂ ਦੇ ਜਲੂਸ ਕੱਢੇ ਗਏ, ਪ੍ਰੋਟੈਸਟ ਕੀਤੇ ਗਏ ਤੇ ਨਿਆਂ ਤੇ ਇਨਸਾਫ ਮਿਲਣਾ ਚਾਹੀਦਾ।
ਜੀ,
ਹੁਣ ਇਹ ਮਾਮਲਾ ਤਾਂ ਸਿੱਧੇ ਤੌਰ ਤੇ ਜਿਹੜੀ ਹਰਿਆਣਾ ਸਰਕਾਰ ਹੈ ਉਹਦੇ ਨਾਲ ਜਾ ਕੇ ਜੁੜਦਾ ਕਿ ਆਖਰ ਹਰਿਆਣਾ 'ਚ ਕਿਹੜੀਆਂ ਇਹੋ ਜਿਹੀਆਂ ਪ੍ਰਸਥਿਤੀਆਂ ਕਿ ਪਹਿਲਾਂ ADGP ਤੇ ਹੁਣ ASI suicide ਕਰਨਾ ਪੈ ਰਿਹਾ ਹੈ। ਇਹ ਬਿਲਕੁਲ ਅਸਾਧਾਰਨ ਸਥਿਤੀ ਹੈ। ਆਪਾਂ ਦੂਜੇ ਸੂਬਿਆਂ ਦੀ ਗੱਲ ਤਾਂ ਕਰਦੇ ਹਾਂ, ਭਾਜਪਾ ਨੂੰ ਆਪਣੇ ਜਿਹੜਾ ਸ਼ਾਸਿਤ ਪ੍ਰਦੇਸ਼ ਹੈ ਉਹਦੀ ਪੀੜ੍ਹੀ ਹੇਠਾਂ ਵੀ ਸੋਟਾ ਫੇਰਨ ਦੀ ਲੋੜ ਹੈ।
ਬਿਲਕੁਲ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਪੰਜਾਬ ਦੇ ਵੱਲੋਂ ਵੀ ਨਵਾਂ ਸੋਸ਼ਾ ਪੰਜਾਬ ਸਰਕਾਰ ਵੱਲੋਂ ਛੱਡਿਆ ਗਿਆ ਕਿ ਅਧਿਆਪਕਾਂ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਵਧਾਈ ਜਾ ਰਹੀ ਹੈ। ਜ਼ਿੰਮੇਵਾਰੀ ਕਿਵੇਂ ਵਧਾਈ ਜਾ ਰਹੀ ਹੈ ਕਿ ਜਿਹੜੇ ਪੇਰੈਂਟਸ ਟੀਚਰ ਮੀਟਿੰਗ ਹੁੰਦੀ ਹੈ, ਜਦੋਂ ਜਿਹੜੇ ਪੇਰੈਂਟਸ ਸਕੂਲ ਆਉਣਗੇ ਉਹਨਾਂ ਦੇ ਬੀਪੀ ਅਧਿਆਪਕ ਚੈੱਕ ਕਰਨਗੇ। ਯਾਨੀ ਕਿ ਹੁਣ ਅਧਿਆਪਕਾਂ ਨੂੰ ਡਾਕਟਰ ਬਣਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਨਵਾਂ ਫੈਸਲਾ ਲੈ ਲਿਆ ਗਿਆ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।